ਬਾਸਮਤੀ ਤੋਂ ਸਟਾਰਟ ਹੋ ਜਾਂਦੀ ਹੈ 1509 ਜੀ, 1692 ਜੀ, 1121, 1718, 1847।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਜੀ।
ਝੋਨੇ ਦੀ ਹੈਗੀ ਜੀ PR 126। 18 ਦਿਨ ਦੀ ਪਨੀਰੀ ਆ ਭਾਜੀ।
ਹਾਂ,
ਇਹ 20 ਤਰੀਕ ਨੂੰ ਤਕਰੀਬਨ ਆਪਾਂ ਬੀਜੀ ਸੀਗੀ ਭਾਜੀ।
ਆਹ ਤਿਆਰ ਆ।
ਹਾਂਜੀ, ਇਹ ਤਿਆਰ ਹੈ ਭਾਜੀ, PR 126 ਦੀ ਪਨੀਰੀ ਹੈ ਭਾਜੀ। 22 ਦਿਨ ਦੀ ਪਨੀਰੀ ਆਪਾਂ ਦੇਈਦੀ ਆ ਤੇ 30 ਦਿਨ ਤੋਂ ਪਨੀਰੀ ਜਦੋਂ ਉੱਪਰ ਹੋ ਜਾਂਦੀ ਆ, ਉਹ ਫਿਰ ਆਪਾਂ ਆਪ ਹੀ ਨਹੀਂ ਦੇ ਕੇ ਭਾਜੀ।
ਠੀਕ ਆ।
ਬੀਜ ਨੂੰ 12 ਘੰਟੇ ਦਵਾਈ ਲਾ ਕੇ ਪਾਣੀ ਵਿੱਚ ਭਿਉਂਦੀ ਦਾ, ਫਿਰ ਭਾਜੀ ਖੇਤ ਪਾਣੀ ਨਾਲ ਭਰ ਕੇ ਤੇ ਸ਼ਾਮ ਦੇ ਟਾਈਮ ਇਹਨੂੰ ਭਾਜੀ ਛਿੱਟਾ ਦੇਈਦਾ।
ਅੱਛਾ। ਹੂੰ
ਥੱਲੇ ਜੋ ਇਹਦੇ ਦਵਾਈਆਂ ਪਾਉਂਦੇ ਆ ਭਾਜੀ, ਖਾਦਾਂ ਪਾਉਂਦੇ ਉਹ ਭਾਜੀ ਸਿੰਗਲ ਸੁਪਰ ਫਾਸਫੇਟ 8 ਕਿਲੋ ਭਾਜੀ ਕਨਾਲ ਦਾ, ਤੇ ਜਿੰਕ ਭਾਜੀ 3.25 ਕਿਲੋ ਕਨਾਲ ਦਾ 33% ਵਾਲਾ ਉਹ ਭਾਜੀ 3.25 ਕਿਲੋ।
ਹੂੰ ਹੂੰ ਜੀ। ਹੂੰ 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 ਹੂੰ
ਜੇ ਆਪਾਂ ਪਾਉਣਾ 21% ਫੇਰ ਭਾਜੀ ਉਹ ਪੈਣਾ 5 ਕਿਲੋ ਜੀ।
ਅੱਛਾ ਜੀ।
ਤੇ ਪਟਾਸ ਭਾਜੀ 4 ਕਿਲੋ ਕਨਾਲ ਦਾ ਜੀ, ਯੂਰੀਆ 3.25 ਕਿਲੋ ਕਨਾਲ ਦਾ ਜੀ।
ਹੂੰ
ਭਾਜੀ ਇਹ ਥੱਲੇ ਹੀ ਪਾ ਕੇ ਧਰਤੀ ਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਮਿਕਸ ਕਰਕੇ ਬਾਅਦ ਚ ਬੀਜ ਦਾ ਛਿੱਟਾ ਦੇ ਦਈਦਾ ਭਾਜੀ। ਪੈਸੇ ਪਾ ਦਿੰਦੇ, ਗੂਗਲ ਪੇ ਕਰ ਦਿੰਦੇ ਆ ਵੀ ਜਾ ਕੇ ਪਨੀਰੀ ਲੈ ਆਓ ਉੱਥੋਂ, ਪਨੀਰੀ ਲੱਦ ਲਿਆ, ਪਨੀਰੀ ਪੱਟੀ ਪਈ ਆ, ਉਹ ਕੋਲ ਆਪ ਆ ਕੇ ਲਦਾ ਕੇ ਜਾਣ ਤਾਂ ਵਧੀਆ ਗੱਲ ਆ।
ਹੂੰ ਹੂੰ
ਪਤਾ ਕੀ ਕਰਦੇ ਬੰਦੇ, ਗਜ ਤਿੰਨ ਤਿੰਨ ਗਜ ਲਈ ਪਨੀਰੀ ਆਪਾਂ, ਤਿੰਨ ਕਰਮ ਲਈ ਆ, ਉਹਦੇ ਵਿੱਚੋਂ ਜੇ ਪਨੀਰੀ ਸੰਘਣੀ ਹੋਈ ਤਾਂ ਉਹਦੇ ਵਿੱਚੋਂ ਉਹ ਕੀ ਕਰਦੇ ਆ, 2.5 ਮਰਲੇ ਜਿਹੜੇ ਆ ਉਹ ਦੇ ਦਿੰਦੇ ਆ, ਅੱਧੀ ਕਰਮ ਉਹ ਰੱਖ ਜਾਂਦੇ ਆ।
ਅੱਛਾ। ਹੂੰ ਹੂੰ
ਰੇਟ ਭਾਜੀ 126 ਦਾ ਹੈਗਾ 1100 ਰੁਪਇਆ ਭਾਜੀ ਆਪਾਂ ਰੱਖਿਆ ਜੀ।
ਠੀਕ ਆ ਜੀ।
ਜਿਹੜੀਆਂ ਬਾਸਮਤੀ ਦੀਆਂ ਵੈਰਾਈਟੀਆਂ ਜੀ, ਇਹਨਾਂ ਦਾ ਰੇਟ ਹੈਗਾ ਜੀ 1500।
ਠੀਕ ਆ
ਹਾਂਜੀ, ਪਰ ਮਰਲਾ। ਆਫਰ ਆ ਜੀ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ PR Punjab ਵਾਲੀ, ਉਹ ਬਾਸਮਤੀਆਂ ਦਾ ਭਾਈ ਜਿਹੜਾ ਰੇਟ ਆ ਇਹ 1500 ਰੱਖਿਆ ਆਪਾਂ ਜੀ, 100 ਰੁਪਇਆ ਆਪਾਂ ਘੱਟ ਕਰ ਦਾਂਗੇ ਜਦੋਂ ਕੋਈ ਵੀ ਆਪਣਾ ਕਿਸਾਨ ਵੀਰ ਹੈ ਨਾ ਇਹਨੂੰ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਜੀ। ਜੀ। ਜੀ।
ਜਿਹੜੀ 1100 ਵਾਲੀ ਭਾਜੀ 126 ਦਾ ਰੇਟ ਆ ਭਾਜੀ, ਉਹਦਾ ਆਪਾਂ ਭਾਜੀ 1100 ਤੋਂ 1000 ਰੁਪਇਆ ਕਰ ਦਾਂਗੇ।
ਜੀ। ਜੀ।
ਬਾਸਮਤੀ ਦਾ ਜੀ 1500 ਰੇਟ ਆ ਜੀ, ਕਿਉਂਕਿ ਮਹਿੰਗੇ ਹੁੰਦੇ ਬੀਜ। ਆਹ PR Punjab ਤੇ ਜਾ ਕੇ ਖੋਲ ਕੇ ਚੈਨਲ ਭਾਜੀ, ਜਿਹੜਾ ਵੀਡੀਓ ਉਹਦੀ ਲਾਈਕ ਕਰੂਗਾ ਭਾਜੀ, ਉਹ ਲਈ ਆਪਾਂ 100 ਰੁਪਇਆ ਘੱਟ ਕਰ ਦਾਂਗੇ ਭਾਜੀ।
ਹਾਂਜੀ ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ। ਪਿੰਡ ਆ ਜੀ ਇਹ ਜਾਣੀਆਂ, ਕੋਹਾੜ ਕਲਾਂ ਦੇ ਲਾਗੇ ਆ, ਸ਼ਾਹਕੋਟ ਦੇ ਲਾਗੇ ਜਾਣੀ ਕਿ, ਤੇ ਸ਼ਾਹਕੋਟ ਤਹਿਸੀਲ ਦਾ ਇਹ ਪਿੰਡ ਆ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਬਾਈ ਮਨਜਿੰਦਰ ਬਰਾੜ ਦੇ ਕੋਲ ਆਏ ਆ ਤੇ ਬਾਈ ਪਨੀਰੀ ਦੇ ਦੁਆਲੇ ਹੋਇਆ। ਠੀਕ ਹੈ ਜੀ, ਪਨੀਰੀ ਦਾ ਕੰਮ ਆ, ਤੁਹਾਨੂੰ ਟੌਪ ਦੀ ਪਨੀਰੀ ਦਿਖਾਵਾਂਗੇ ਅੱਜ। ਤੇ ਪਨੀਰੀ ਵੀ ਤੁਸੀਂ 5-6 ਕਿਸਮਾਂ ਦੀ ਇਹਨਾਂ ਤੋਂ ਲੈ ਸਕਦੇ ਆ ਤੇ ਉਹ ਤੁਹਾਨੂੰ ਪਨੀਰੀ ਲੱਗਿਆਂ ਦਿਖਾਉਣ। ਬੜੇ ਧਿਆਨ ਨਾਲ ਪਨੀਰੀ ਦੇਖਿਓ, ਦੇਖਿਓ ਮੁੰਡਾ ਕਿੱਦਾਂ ਤਿਆਰ ਕਰਦਾ ਆ ਇਹ ਪਨੀਰੀ ਤੇ ਕਿੰਨੀ ਮਿਹਨਤ ਨਾਲ ਕਰਦੇ ਆ, ਕਿਸ ਤਰ੍ਹਾਂ ਨਾਲ ਇਹ ਸਾਰਾ ਇਹ ਸਿਲਸਿਲਾ। ਇਹ ਤੋਂ ਕੁਝ ਸਮਝਾਂਗੇ ਵੀ ਕਿੱਥੇ ਲੋਕੀ ਘਪਲਾ ਕਰ ਜਾਂਦੇ ਆ ਪਨੀਰੀ ਦੇਣ ਲੱਗੇ, ਪਟਾਈ 'ਚ ਕਿਹੜੇ ਨੁਕਸ ਹੋ ਜਾਂਦੇ ਜਿਹਦੇ ਕਰਕੇ ਕਈ ਵਾਰੀ ਪਨੀਰੀ ਦੀ ਸਮੱਸਿਆ ਆ ਜਾਂਦੀ ਆ। ਉਹ ਸਾਰੀਆਂ ਗੱਲਾਂ ਆਪਾਂ ਬਾਈ ਮਨਜਿੰਦਰ ਦੇ ਕੋਲੋਂ ਸਮਝਣੀਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਭਾਜੀ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਜੀ ਆਹ ਦੇਖੋ ਜੀ ਦੋਸਤੋ, ਆਹ ਆਇਆ ਜੀ ਬਰਾੜ ਹੋਣਾ ਦੀ ਪਨੀਰੀ। ਤੇ ਬਰਾੜਾਂ ਦੀ ਪਨੀਰੀ ਅੱਜ ਆਪਾਂ ਵੇਖਣਾ ਆ ਵੀ ਇਹ ਕਿਹੜੀ ਕਿਹੜੀਆਂ ਪਨੀਰੀਆਂ ਆ ਤੇ ਕੀ ਕੀ ਹੈਗਾ ਇਹਨਾਂ ਦੇ ਕੋਲ। ਬਹੁਤ ਸੋਹਣੀ ਆ ਤੇ ਮਹਿਕ ਬੜੀ ਆ ਰਹੀ ਆ।
ਉਹ ਬੰਦੇ ਲੱਗੇ ਹੋਏ ਆ ਤੇ ਆਹ ਬਾਈ ਖੜਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਆਪਾਂ 2022 ਤੋਂ ਕੰਮ ਸਟਾਰਟ ਕੀਤਾ ਸੀਗਾ ਜੀ ਪਨੀਰੀ ਦਾ, ਤੇ 2023 ਤੱਕ ਫਿਰ ਆਪਣਾ 1.25 ਏਕੜ ਹੋ ਗਿਆ ਜੀ। ਹੁਣ ਕਿਸਾਨ ਵੀਰਾਂ ਦੇ ਵਧੀਆ ਹੰਗਾਰੇ ਦੇ ਨਾਲ ਆਪਾਂ 2.5 ਏਕੜ ਤੇ ਪਹੁੰਚ ਗਏ ਜੀ।
ਵਾਹ ਜੀ ਵਾਹ।
ਤੇ ਬਹੁਤ ਹੀ ਸੋਹਣਾ ਕੰਮ ਚੱਲ ਰਿਹਾ ਤੇ ਵਧੀਆ ਪਨੀਰੀ ਆਪਾਂ ਦੇਈਦੀ ਆ, ਬਹੁਤ ਹੀ ਵਧੀਆ ਲਹਿਰੀ ਪਨੀਰੀ ਦੇਈਦੀ ਆ, ਪੱਕੀ ਪਨੀਰੀ ਨਹੀਂ ਦੇਈਦੀ ਕਿਸੇ ਨੂੰ ਜੀ।
ਠੀਕ ਆ, ਤੁਸੀਂ ਕਿੰਨੇ ਕੁ ਦਿਨਾਂ ਦੀ ਪਨੀਰੀ ਦਿੰਦੇ ਆ?
ਹਾਂਜੀ ਭਾਜੀ, 22 ਦਿਨ ਦੀ ਪਨੀਰੀ ਆਪਾਂ ਦੇਈਦੀ ਆ, ਤੇ 30 ਦਿਨ ਤੋਂ ਪਨੀਰੀ ਜਦੋਂ ਉੱਪਰ ਹੋ ਜਾਂਦੀ ਆ, ਉਹ ਫਿਰ ਆਪਾਂ ਆਪ ਹੀ ਨਹੀਂ ਦੇਈਦੀ, ਕਿਸੇ ਨੂੰ ਨਹੀਂ ਦੇਈਦੀ, ਕਿਉਂਕਿ ਉਹ ਫਿਰ ਗਰੋਥ ਨਹੀਂ ਕਰਦੀ ਭਾਜੀ।
ਠੀਕ ਆ, ਨਹੀਂ ਦਿੰਦੇ ਤੁਸੀਂ। ਬਰਾੜ ਸਾਹਿਬ, ਆਪਣੇ ਕੋਲ ਫਿਰ ਕਿਸਮਾਂ ਕਿਹੜੀ ਕਿਹੜੀਆਂ ਆ ਇਹਦੀਆਂ ਪਨੀਰੀ ਦੀਆਂ?
ਕਿਸਮਾਂ ਭਾਜੀ ਆਪਣੇ ਕੋਲ ਬਾਸਮਤੀ ਤੋਂ ਸਟਾਰਟ ਹੋ ਜਾਂਦੀਆਂ 1509 ਜੀ, 1692 ਜੀ, 1121, 1718, 1847।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਜੀ।
ਝੋਨੇ ਦੀ ਹੈਗੀ ਜੀ PR 126। ਭਾਈ ਜਿਹੜੀ ਇਹ ਬਾਸਮਤੀ ਦੀਆਂ ਵੈਰਾਈਟੀਆਂ ਸਰਕਾਰ ਤੋਂ ਮਾਨਤਾ ਪ੍ਰਾਪਤ ਆ ਜੀ, ਵਧੀਆ ਬੀਜੀ ਦੀ ਪਨੀਰੀ ਹੈ ਜੀ ਇਹ, ਵਧੀਆ ਦੁਕਾਨ ਤੋਂ ਵਧੀਆ ਬੀਜ ਲਏ ਹੋਏ ਭਾਜੀ। ਇਹ ਕੋਈ ਦੇਸੀ ਬੀਜ ਨਹੀਂ ਕਿ ਭਾਜੀ ਇੱਦਾਂ ਕੋਈ ਡੁਪਲੀਕੇਟ ਵੀ ਬੀਜ ਬਹੁਤ ਮਿਲ ਜਾਂਦੇ ਆ।
ਹੂੰ।
ਇਹ ਭਾਜੀ ਰੀਜਨਲ ਬੀਜ ਆ, ਵਧੀਆ ਵੈਰਾਈਟੀਆਂ ਵਾ ਬਾਸਮਤੀ ਦੀਆਂ ਤੇ ਨਾਲ PR 126 ਆ ਭਾਜੀ।
ਅੱਛਾ, ਇਹ ਤਿਆਰ ਤੁਸੀਂ ਕਿੱਦਾਂ ਕਰਦੇ ਆ ਭਾਜੀ ਪਨੀਰੀ, ਜਾਣੀ ਬੀਜਣ ਦਾ ਪ੍ਰੋਸੈਸ ਕੀ ਆ ਤੁਹਾਡਾ?
ਤਿਆਰ ਭਾਜੀ, ਤਿਆਰ ਆਪਾਂ ਇਦਾਂ ਕਰੀਦੀ ਭਾਜੀ, ਬੀਜ ਨੂੰ 12 ਘੰਟੇ ਦਵਾਈ ਲਾ ਕੇ ਪਾਣੀ ਵਿੱਚ ਭਿਉਂਦੀ ਦਾ, ਫਿਰ ਭਾਜੀ ਖੇਤ ਪਾਣੀ ਨਾਲ ਭਰ ਕੇ ਤੇ ਸ਼ਾਮ ਦੇ ਟਾਈਮ ਇਹਨੂੰ ਭਾਜੀ ਛਿੱਟਾ ਦੇਈਦਾ।
ਅੱਛਾ। ਹੂੰ
ਥੱਲੇ ਜੋ ਇਹਦੇ ਦਵਾਈਆਂ ਪਾਉਂਦੇ ਆ ਭਾਜੀ, ਖਾਦਾਂ ਪਾਉਂਦੇ ਉਹ ਭਾਜੀ ਸਿੰਗਲ ਸੁਪਰ ਫਾਸਫੇਟ 8 ਕਿਲੋ ਭਾਜੀ ਕਨਾਲ ਦਾ, ਤੇ ਜਿੰਕ ਭਾਜੀ 3.25 ਕਿਲੋ ਕਨਾਲ ਦਾ 33% ਵਾਲਾ ਉਹ ਭਾਜੀ 3.25 ਕਿਲੋ, ਜੇ ਆਪਾਂ ਪਾਉਣਾ 21% ਫੇਰ ਭਾਜੀ ਉਹ ਪੈਣਾ 5 ਕਿਲੋ ਜੀ।
ਹੂੰ ਹੂੰ ਜੀ। ਹੂੰ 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 ਹੂੰ। ਅੱਛਾ ਜੀ।
ਤੇ ਪਟਾਸ ਭਾਜੀ 4 ਕਿਲੋ ਕਨਾਲ ਦਾ ਜੀ, ਯੂਰੀਆ 3.25 ਕਿਲੋ ਕਨਾਲ ਦਾ ਜੀ।
ਹੂੰ।
ਭਾਜੀ ਇਹ ਥੱਲੇ ਹੀ ਪਾ ਕੇ ਧਰਤੀ ਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਮਿਕਸ ਕਰਕੇ ਬਾਅਦ ਚ ਬੀਜ ਦਾ ਛਿੱਟਾ ਦੇ ਦਈਦਾ ਭਾਜੀ।
ਅੱਛਾ ਜੀ, ਠੀਕ ਆ।
ਹਾਂਜੀ
ਇਹ ਚੀਜ਼ਾਂ ਪਾਉਣੇ ਆ ਤੁਸੀਂ।
ਹਾਂਜੀ
ਤੇ ਪਨੀਰੀ ਆਪਣੀ ਪੂਰੀ ਸਿਹਤਮੰਦ ਆ?
ਹਾਂਜੀ ਬਿਲਕੁਲ।
ਆ ਦਿਖਾਓ ਤਾਂ।
ਇਹ ਭਾਜੀ 18 ਦਿਨ ਦੀ ਪਨੀਰੀ ਆ ਹਜੇ, ਕੱਚੀ ਪਨੀਰੀ ਆ।
ਆ ਜਿਹੜੀ ਆ
ਹਾਂਜੀ ਹਾਂਜੀ, ਇਹ 18 ਦਿਨ ਦੀ ਪਨੀਰੀ ਆ ਭਾਜੀ।
ਹਾਂ
ਇਹ 20 ਤਰੀਕ ਨੂੰ ਤਕਰੀਬਨ ਆਪਾਂ ਬੀਜੀ ਸੀਗੀ ਭਾਜੀ।
ਠੀਕ, ਇਹ ਜਾਣੀ ਪਰਸੋਂ ਚੌਥ ਤੋਂ ਦੇਵੋਗੇ ਤੁਸੀਂ, 22 ਦਿਨ ਦੀ ਹੋਈ ਹੈ ਨਾ?
ਹਾਂਜੀ ਹਾਂਜੀ, ਇਹ ਕੱਚੀ ਆ ਭਾਜੀ ਪਨੀਰੀ, ਇਹ ਲੈਰੀ ਪਨੀਰੀ ਆ।
ਠੀਕ ਹੈ, ਠੀਕ ਹੈ। ਅੱਛਾ, ਇਹ ਲਹਿਰੀ ਆ ਹਜੇ ਨਾ, ਆਹ ਤਿਆਰ ਆ।
ਹਾਂਜੀ ਹਾਂਜੀ, ਇਹ ਤਿਆਰ ਹੈ ਭਾਜੀ, PR 126 ਦੀ ਪਨੀਰੀ ਹੈ।
ਇਹ PR 126 ਦੀ ਪਨੀਰੀ ਆ।
ਹਾਂਜੀ, ਇਹ ਬਿਲਕੁਲ ਤਿਆਰ ਹੈ ਜੀ।
ਲਓ ਜੀ, ਦੇਖ ਲਓ।
ਇਹ ਹੋਊਗੀ ਕੋਈ 24 ਕੁ ਦਿਨ ਦੀ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਇਹ ਮਹੀਨੇ ਦੇ ਅੰਦਰ ਅੰਦਰ ਆਪਾਂ ਲਾ ਸਕਦੇ ਭਾਜੀ ਇਹਨੂੰ।
ਠੀਕ ਹੈ।
ਮਹੀਨੇ ਤੋਂ ਉੱਪਰ ਇਹ ਕਿਸਮ ਮਹੀਨੇ ਤੋਂ ਉੱਪਰ ਆਪਾਂ ਇਹਨੂੰ ਨਹੀਂ ਲਾ ਸਕਦੇ, ਕਿਉਂਕਿ ਫਿਰ ਆਪਾਂ ਨੂੰ ਝਾੜ ਨਹੀਂ ਭਾਜੀ ਦਿੰਦੀ ਇਹ।
ਅੱਛਾ, ਠੀਕ ਹੈ।
ਹਾਂਜੀ, ਜਿਹੜੀਆਂ ਝੋਨੇ ਦੀਆਂ ਕਿਸਮਾਂ ਵਾ ਭਾਜੀ, ਉਹ ਆਪਾਂ ਲਾ ਸਕਦੇ 30 ਤੋਂ 35 ਦਿਨ ਤੱਕ।
ਹੂੰ
ਹਾਂਜੀ, ਇਹ ਨਹੀਂ ਆਪਾਂ ਲਾ ਸਕਦੇ ਕਿਉਂਕਿ ਇਹ ਹੈਗੀ ਆ ਜਲਦੀ ਪੱਕਣ ਵਾਲੀ ਵੈਰਾਈਟੀ, ਕੋਈ 92 ਕੁ ਦਿਨ ਦੀ ਵੈਰਾਈਟੀ ਆ ਭਾਜੀ PR 126 ਦੀ।
ਹੂੰ
ਹਾਂਜੀ, ਜੇ ਇਹਨੂੰ ਆਪਾਂ ਖਾਦਾਂ ਵੀ ਜਿਹੜੀਆਂ ਭਾਜੀ ਇਹਨੂੰ ਪਾਉਣੀਆਂ ਆਪਾਂ, ਉਹ ਵੀ ਆਪਾਂ 28 ਦਿਨਾਂ ਦੇ ਵਿੱਚ ਵਿੱਚ ਪੂਰੀਆਂ ਕਰਨੀਆਂ, ਲੱਗਣ ਤੋਂ ਪਹਿਲਾਂ, ਲੱਗਣ ਤੋਂ ਬਾਅਦ 'ਚ, ਜਦੋਂ ਆਪਾਂ ਸਟਾਰਟ ਕਰਨਾ ਖੇਤ।
ਹੂੰ। ਅੱਛਾ ਮਨਜਿੰਦਰ ਬਾਈ, ਇਹ ਆ ਜਿਹੜੇ ਵੀਰ ਲੱਗੇ ਹੋਏ ਆ, ਤੇ ਇਹ ਜਿਹੜੇ ਵੀਰ ਆ, ਇਹ ਤੁਹਾਡੇ ਆਪਣੇ ਆ ਜਾਂ ਕਿਸੇ ਦੇ ਲਈ ਪੱਟ ਰਹੇ ਨੇ ਪਨੀਰੀ ਇਹ?
ਹਾਂਜੀ, ਇਹ ਭਾਜੀ ਕਿਸੇ ਲਈ ਪਨੀਰੀ ਪੱਟ ਰਿਹਾ, ਇਹਨਾਂ ਨੇ ਆਪਣੇ ਕੋਲ ਪਨੀਰੀ ਭਾਜੀ ਖਰੀਦੀ ਆ।
ਠੀਕ ਹੈ। ਅੱਛਾ ਜੀ।
ਜਿਹੜਾ ਸੱਜਣ ਆਪਣੇ ਕੋਈ ਪਨੀਰੀ ਖਰੀਦਦਾ, ਉਹ ਖੁਦ ਵੀ ਬੰਦੇ ਆਪਣੇ ਲੈ ਕੇ ਆ ਸਕਦਾ, ਆਪਣੇ ਕੋਲ ਵੀ ਬੰਦੇ ਇੱਥੇ ਹੈਗੇ ਆ ਭਾਜੀ ਅਵੇਲੇਬਲ।
ਹੂੰ। ਅੱਛਾ, ਤੁਹਾਡੇ ਕੋਲ ਲੇਬਰ ਦਾ ਪ੍ਰਬੰਧ ਹੈਗਾ?
ਹਾਂਜੀ ਹਾਂਜੀ, ਹੈਗਾ, ਬਿਲਕੁਲ ਹੈਗਾ।
ਕੀ ਰੇਟ ਲੈਂਦੇ ਤੁਸੀਂ ਇੱਕ ਮਰਲੇ ਦਾ?
ਰੇਟ ਭਾਜੀ ਇਹ ਲੈਂਦੇ ਇੱਕ ਮਰਲੇ ਦਾ 350 ਰੁਪਈਆ ਜੀ।
ਜਿਹੜੇ ਤੁਹਾਡੇ ਬੰਦੇ ਆ?
ਹਾਂਜੀ, ਜਿਹੜੇ ਬੰਦੇ ਸਾਡੇ ਰੱਖੇ ਆ ਜੀ, ਤੇ ਉਹ ਆਪਣੇ ਆਪ ਵੀ ਜਿਹਨੇ ਕੋਈ ਪੱਟਣੀ ਆ, ਕੋਈ ਸੱਜਣ ਮਿੱਤਰ, ਉਹ ਆਪ ਵੀ ਪੱਟ ਕੇ ਲਿਜਾ ਸਕਦਾ ਜੀ।
ਠੀਕ ਹੈ। ਅੱਛਾ ਅੱਛਾ, ਠੀਕ ਹੈ।
ਹਾਂਜੀ,
ਜੋ ਉਹ ਫਿਰ ਉਹਦੀ ਆਪ ਦੀ ਤਸੱਲੀ ਆ, ਹਨਾ, ਤੇ ਉਹ ਆਪਣੀ ਤਸੱਲੀ ਕਰ ਲਵੇ, ਤੁਸੀਂ ਮਿਹਨਤੀ ਮਾਰ ਕੇ ਦੇ ਦਿੰਦੇ ਆ।
ਉਹ ਹਾਂਜੀ, ਉਹ ਆਪਦੀ ਤਸੱਲੀ ਹੈ। ਹਾਂਜੀ ਹਾਂਜੀ, ਤਸੱਲੀ ਕਰ ਲਵੇ। ਹਾਂਜੀ, ਮਿਣਤੀ ਮਾਰ ਕੇ ਦੇ ਦੇਣੀ ਆ।
ਠੀਕ ਹੈ ਜੀ,
ਕੋਲ ਆ ਕੇ ਅਗਲਾ ਆਪਣੀ ਪੂਰੀ ਯਾਨੀ ਕਿ ਤਸੱਲੀ ਕਰ ਸਕਦਾ, ਕੋਲ ਖੜਾ ਹੋ ਕੇ ਵੀ ਆਪਾਂ ਉਹਨਾਂ ਨੂੰ ਮਿਣ ਕੇ ਦੇ ਸਕਦੇ ਹਾਂ।
ਠੀਕ ਹੈ। ਅੱਛਾ, ਠੀਕ ਹੈ।
ਹਾਂ
ਲਓ ਜੀ, ਆਹ ਤਰੀਕਾ ਵੀ ਆ ਇਹ ਵਰਤਦੇ ਵੀ ਤੁਸੀਂ ਆਪ ਦੀ ਲੇਬਰ ਲੈ ਆਓ, ਆਪਣੇ ਬੰਦੇ ਲੈ ਆਓ, ਉਹ ਬੰਦੇ ਤੁਹਾਡੇ ਆਪਣੇ ਜਿਹੜੇ ਆ ਉਹ ਪਨੀਰੀ ਪੱਟ ਲੈਣਗੇ।
ਹਾਂਜੀ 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 ਹਾਂਜੀ
ਠੀਕ ਹੈ ਜੀ।
ਹਾਂਜੀ
ਤੇ ਜੇ ਤੁਸੀਂ ਇਹਨਾਂ ਤੋਂ ਪਟਵਾਉਣੀ ਆ ਫਿਰ ਬੰਦੇ ਇਹਨਾਂ ਕੋਲ ਵੀ ਹੁੰਦੇ ਆ। ਜਿੱਦਾਂ ਲੇਬਰ ਤੁਸੀਂ ਆਪਣੀ ਕਹਿੰਦੇ ਆ, ਇਹਦਾ ਕੋਈ ਖਾਸ ਤਰੀਕਾ ਵੀ ਤੁਸੀਂ ਤੁਹਾਡਾ ਹੁੰਦਾ ਆ ਵੀ ਜਿੱਦਾਂ ਤੁਸੀਂ ਪਨੀਰੀ ਪੱਟਦੇ ਆ ਵੀ ਕੀ ਕਰਦੇ ਆ ਫਿਰ ਤੁਸੀਂ, ਖਾਸ ਕੀ ਆ ਤੁਹਾਡਾ?
ਹਾਂਜੀ ਹਾਂਜੀ। ਜਿਹੜੀ ਭਾਜੀ ਆਪਣੀ ਹੈ ਨਾ ਖਾਸੀਅਤ ਆ ਪਨੀਰੀ ਪੱਟਣ ਦੀ, ਜਿਹੜੇ ਆਪਣੇ ਬੰਦੇ ਪੱਟਦੇ ਪਨੀਰੀ ਰੱਖੇ, ਉਹ ਭਾਜੀ ਇਸ ਤਰੀਕੇ ਨਾਲ ਪਨੀਰੀ ਪੱਟਦੇ ਆ।
ਅੱਛਾ, ਦਿਖਾਇਓ ਇੱਕ ਮਿੰਟ, ਇਹ ਕਿੱਦਾਂ?
ਠੀਕ ਹੈ ਜੀ, ਇਸ ਤਰੀਕੇ ਨਾਲ ਭਾਜੀ, ਇਸ ਤਰੀਕੇ ਨਾਲ।
ਅੱਛਾ, ਇੱਕ ਇੱਕ ਡੱਖਾ।
ਠੀਕ ਹੈ ਜੀ। ਹੁਣ ਗਿੱਲਾ ਕਰਕੇ ਮਿੱਟੀ ਆ ਰਹੀ, ਸੁੱਕਾ ਜਦੋਂ ਹੋਵੇ ਨਾ ਖੇਤ ਫਿਰ ਬਹੁਤ ਵਧੀਆ ਪਟਾਈ ਹੋ ਰਹੀ ਹੁੰਦੀ ਭਾਜੀ ਇਹਦੀ ਹੈਂ।
ਹੂੰ ਹੂੰ।
ਤੇ ਜਿਹੜੇ ਬੰਦੇ ਕੁਛ ਸੱਜਣ ਆ ਉਹ ਭਾਜੀ
ਅੱਛਾ, ਇਹਦਾ ਫਾਇਦਾ ਕੀ ਹੈ? ਇੱਕ ਮਿੰਟ, ਇਦਾਂ ਜਿੱਦਾਂ ਪੱਟਿਆ ਤੁਸੀਂ,
ਇਹਦਾ ਫਾਇਦਾ ਭਾਜੀ ਆਹ ਵਾ, ਇਹ ਜਿਹੜੀ ਆ ਘੰਡੀ ਆ ਇਹਦੀ, ਇਹ ਵੱਜ ਗਈ ਆ ਜੀ।
ਦਿਖਾਈ ਜਰਾ, ਇੱਧਰ ਦਿਖਾਓ।
ਆਹ ਦੇਖਿਓ, ਆਹ ਜਿਹੜੀ ਦੀ ਘੰਡੀ ਇਹ ਵੱਜ ਗਈ ਭਾਜੀ, ਇਹ ਜਾ ਕੇ ਖੇਤ ਦੇ ਵਿੱਚ ਜਲਦੀ ਤੋਂ ਜਲਦੀ ਜਿੱਦਾਂ ਆਪਾਂ ਲਾਵਾਂਗੇ ਗਰੋਥ ਨੇ ਕਰ ਦੇਣੀ ਹੈ, ਤੁਰ ਪੈਣੀ ਹੈ।
ਹੂੰ ਹੂੰ ਹੂੰ। ਇਹ ਵਾਲੀ।
ਠੀਕ ਹੈ ਜੀ। ਹਾਂਜੀ, ਇਹਦੀ ਆਹ ਘੰਡੀ ਆ ਵੱਜ ਗਈ ਆ ਕਈ।
ਹੂੰ। ਇਹ ਪੱਟਿਆ ਕਿੱਦਾਂ ਤੁਸੀਂ? ਜਾਣੀ ਇੱਕ ਡੱਖਾ ਇਦਾਂ।
ਹਾਂ ਹਾਂਜੀ ਹਾਂਜੀ, ਇਸ ਤਰ੍ਹਾਂ ਪੱਟਿਆ ਜੀ। ਇਹਨਾਂ ਪੱਟਣ ਨੂੰ ਭਾਜੀ ਥੋੜ੍ਹਾ ਟਾਈਮ ਜ਼ਿਆਦਾ ਲੱਗ ਸਕਦਾ, ਪਰ ਇਹਨਾਂ ਆਪਣੀ ਪਨੀਰੀ ਦਾ ਕੋਈ ਨੁਕਸਾਨ ਨਹੀਂ ਹੁੰਦਾ ਜੀ।
ਹੂੰ। ਅੱਛਾ ਜੀ, ਪਿਆਰ ਨਾਲ ਪੱਟਣਾ ਜਾਣੀ ਆਰਾਮ ਨਾਲ।
ਠੀਕ ਹੈ ਜੀ। ਹਾਂਜੀ, ਪਿਆਰ ਨਾਲ ਪੱਟਣਾ। ਕਈ ਸੱਜਣਾ ਭਾਜੀ ਜਿਹੜੇ ਆਉਂਦੇ ਪੱਟਣ, ਉਹ ਭਾਜੀ ਫਿਰ ਥੋੜ੍ਹੀ ਜਲਦੀ 'ਚ ਹੁੰਦੇ ਆ, ਉਹ ਐਂ ਪੱਟਦੇ ਆ ਜੀ, ਇੱਦਾਂ ਪੱਟਦੇ ਆ, ਉਹ ਪੱਟ ਕੇ ਇੱਦਾਂ ਖਿੱਚਦੇ ਭਾਜੀ।
ਅੱਛਾ ਅੱਛਾ। ਹੂੰ। ਅੱਛਾ।
ਉਹ ਜਦੋਂ ਫਿਰ ਪਨੀਰੀ ਦੀ ਆਹ ਜਿਹੜਾ ਘੰਡੀ ਟੁੱਟ ਜਾਂਦੀ ਆ, ਨੁਕਸਾਨ ਹੁੰਦਾ ਵਾ।
ਹਾਂ ਹਾਂ।
ਫਿਰ ਕਈ ਵਾਰ ਜਿੱਦਾਂ ਹੁਣ ਇੱਥੇ ਬੰਦੇ ਆਪਣੇ ਕੋਲ ਆਪ ਨਹੀਂ ਆਉਂਦੇ, ਲੇਬਰ ਭੇਜ ਦਿੰਦੇ ਆ, ਲੇਬਰ ਪੱਟ ਕੇ ਲੈ ਕੇ ਜਾਂਦੀ, ਲੇਬਰ ਫਿਰ ਨੁਕਸਾਨ ਕਰਕੇ ਲੈ ਜਾਂਦੀ ਆ।
ਹੂੰ ਹੂੰ। ਅੱਛਾ।
ਫਿਰ ਜਿਹੜੇ ਜ਼ਿਮੀਂਦਾਰ ਆ ਉਹ ਸਾਨੂੰ ਕਹਿੰਦੇ ਵੀ ਇਹ ਪਨੀਰੀ ਤੁਹਾਡੀ ਖਰਾਬ ਆ ਜਾਂ ਟੁੱਟੀ ਹੋਈ ਇੱਥੋਂ, ਕਿਉਂਕਿ ਗਲਤੀ ਪੱਟਣ ਵਾਲੇ ਦੀ, ਉਹ ਜਲਦਬਾਜ਼ੀ ਇਸ ਤਰ੍ਹਾਂ ਪੱਟਦਾ, ਤਾਂ ਕਰਕੇ ਉਹ ਨੁਕਸਾਨ ਹੋ ਜਾਂਦੇ ਜੀ।
ਹੂੰ। ਅੱਛਾ, ਠੀਕ ਹੈ।
ਹਾਂਜੀ, ਤੇ ਪਨੀਰੀ ਆ, ਹਾਂਜੀ, ਆਹ ਤਰੀਕਾ ਚਾਹੀਦਾ ਜੀ ਪੱਟਣ ਦਾ।
ਤੇ ਫਿਰ ਜਿਹੜੀ ਤੁਸੀਂ ਪੱਟਦੇ ਆ ਉਹਦਾ ਆ ਤਰੀਕਾ।
ਆਹ ਹਾਂਜੀ ਹਾਂਜੀ, ਇੱਦਾਂ ਕੱਲਾ ਕੱਲਾ ਡੱਕਾ, ਇਹਨਾਂ ਥੋੜ੍ਹਾ ਟਾਈਮ ਲੱਗ ਸਕਦਾ ਪਰ ਨੁਕਸਾਨ ਨਹੀਂ।
ਅੱਛਾ, ਆਰਾਮ ਨਾਲ ਇੱਕ ਇੱਕ ਡੱਕਾ ਹੈ। ਅੱਛਾ, ਕੱਲਾ ਕੱਲਾ ਡੱਕਾ। ਅੱਛਾ
ਬਾਕੀ ਜਿਹੜੀ ਕਰਦੇ ਸੱਜਣ ਉਹ ਇਸ ਤਰ੍ਹਾਂ ਪੱਟਦੇ, ਇਹ ਹੈਗਾ ਜੀ ਗਲਤ ਤਰੀਕਾ ਪੱਟਣ ਦਾ।
ਅੱਛਾ, ਓਕੇ।
ਹਾਂਜੀ ਹਾਂਜੀ ਹਾਂਜੀ, ਗੁੱਛਾ ਜਿਹਾ ਫੜ ਕੇ, ਹਾਂਜੀ, ਉਹਨਾਂ ਲੱਕ ਟੁੱਟ ਜਾਂਦਾ ਜੀ ਪਨੀਰੀ ਦਾ।
ਜਿੱਦਾਂ ਇਦਾਂ ਗੁੱਛਾ ਜਿਹਾ ਫੜ ਕੇ ਹੈ, ਉਹ ਗਲਤ ਤਰੀਕਾ ਆ। ਅੱਛਾ, ਇਹ ਗਲਤ ਚੀਜ਼ ਆ।
ਹਾਂਜੀ, ਇਹ ਗਲਤ ਤਰੀਕਾ ਜੀ ਪੱਟਣ ਦਾ।
ਤੇ ਤੁਸੀਂ ਜਿਹੜੀ ਪੱਟ ਕੇ ਦਿੰਦੇ ਆ ਉਹ ਇਸ ਤਰੀਕੇ ਪੱਟਦੇ ਆ, ਹਨਾ?
ਹਾਂਜੀ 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 ਹਾਂਜੀ। ਆਹ ਮਿੱਟੀ ਹੁਣ ਤਾਂ ਆ ਰਹੀ ਨਾਲ ਕਿਉਂਕਿ ਗਿੱਲਾ ਖੇਤ, ਸੁੱਕੀ ਤੋਂ ਬਹੁਤ ਵਧੀਆ ਪਟਾਈ ਹੁੰਦੀ ਜੀ।
ਠੀਕ। ਅੱਛਾ ਅੱਛਾ। ਬਰਾੜ ਭਾਜੀ, ਇੱਕ ਤੁਸੀਂ ਗੱਲ ਕਰਦੇ ਸੀਗੇ, ਬਰਾੜ ਸਾਹਿਬ, ਤੁਸੀਂ ਕਹਿੰਦੇ ਸੀ ਵੀ ਮਿਣਤੀ 'ਚ ਵੀ ਥੋੜਾ ਕਿਸਾਨ ਵੀਰਾਂ ਨਾਲ ਘਪਲਾ ਹੋ ਜਾਂਦਾ, ਉਹ ਕੀ ਮਸਲਾ ਹੈ ਯਾਰ?
ਹਾਂਜੀ ਹਾਂਜੀ ਹਾਂਜੀ।
ਉਹ ਤੁਸੀਂ ਦੱਸੋ ਸਾਨੂੰ ਸਾਰੇ।
ਮਿਹਨਤੀ ਭਾਜੀ ਗੜਬੜ ਇੱਦਾਂ ਦੀ, ਮਰਲਾ ਹੁੰਦਾ ਜੀ, ਇੱਕ ਬੰਦੇ ਨੂੰ ਇੱਕ ਕਰਮ ਤੇ ਇੱਕ ਬੰਦੇ ਨੂੰ ਨੌ ਕਰਮਾ ਜੀ।
ਹੂੰ
ਇਹ ਹੁੰਦਾ ਜੀ ਇੱਕ ਮਰਲਾ। ਇਸ ਤਰੀਕੇ ਨਾਲ ਇੱਕ ਮਰਲਾ ਹੁੰਦਾ ਜੀ ਛੋਟਾ 3 ਬਾਈ 3 ਦਾ ਜੀ।
ਹੂੰ ਹੂੰ ਹੂੰ
ਮੈਂ ਉਹ ਕਹਿ ਰਿਹਾ ਸੀਗਾ ਜੀ ਕਿ ਜਿੱਦਾਂ ਆਪਾਂ ਮਿਣਤੀ ਕਿਸੇ ਨੇ ਜਿਹਨੇ ਪਨੀਰੀ ਲਿਜਾਣੀ ਕਿਸਾਨ ਨੇ, ਉਹ ਕੋਲ ਖੜਾ ਹੋ ਕੇ ਮਿਣਤੀ ਕਰਵਾ ਲਵੇ ਪਨੀਰੀ ਦੀ, ਮਿਣਤੀ ਕਰਵਾ ਲਵੇ।
ਹੂੰ
ਨਹੀਂ ਤਾਂ ਬੰਦੇ ਭੇਜ ਦਿੰਦੇ ਆ ਰਕਸ਼ਾ, ਆਟੋ ਰਕਸ਼ਾ ਦੇ ਕੇ ਵੀ ਪਨੀਰੀ ਪੈਸੇ ਪਾ ਦਿੰਦੇ, ਗੂਗਲ ਪੇ ਕਰ ਦਿੰਦੇ ਆ ਵੀ ਜਾ ਕੇ ਪਨੀਰੀ ਲੈ ਆਓ ਉੱਥੋਂ, ਪਨੀਰੀ ਲੱਦ ਲਿਆ, ਪਨੀਰੀ ਪੱਟੀ ਪਈ ਆ।
ਹੂੰ ਹੂੰ ਹੂੰ।
ਉਹ ਕੋਲ ਆਪ ਆ ਕੇ ਲਦਾ ਕੇ ਜਾਣ ਤਾਂ ਵਧੀਆ ਗੱਲ ਆ। ਪਤਾ ਕੀ ਕਰਦੇ ਬੰਦੇ, ਗਜ ਤਿੰਨ ਤਿੰਨ ਗਜ ਲਈ ਪਨੀਰੀ ਆਪਾਂ, ਤਿੰਨ ਕਰਮ ਲਈ ਆ, ਉਹਦੇ ਵਿੱਚੋਂ ਜੇ ਪਨੀਰੀ ਸੰਘਣੀ ਹੋਈ ਤਾਂ ਉਹਦੇ ਵਿੱਚੋਂ ਉਹ ਕੀ ਕਰਦੇ ਆ, 2.5 ਮਰਲੇ ਜਿਹੜੇ ਆ ਉਹ ਦੇ ਦਿੰਦੇ ਆ, ਅੱਧੀ ਕਰਮ ਉਹ ਰੱਖ ਜਾਂਦੇ ਆ, ਅੱਧੇ ਮਰਲੇ ਦੀ ਉਹ ਪਨੀਰੀ ਰੱਖ ਜਾਂਦੇ ਆ।
ਅੱਛਾ। ਹੂੰ ਹੂੰ। ਅੱਧੇ ਮਰਲੇ ਦੀ ਖਾ ਜਾਣੀ। ਹੂੰ ਹੂੰ
ਤੇ ਜੇ ਕੋਲ ਸੱਜਣ ਆਪ ਆਉਣ ਜਿਨ੍ਹਾਂ ਨੇ ਪਨੀਰੀ ਲੈਣੀ ਆ, ਤੇ ਉਹਨਾਂ ਨੂੰ ਕੋਈ ਜਿੱਦਾਂ ਵੀ ਡਾਊਟ ਨਾ ਹੋਵੇ ਆਪਣੀ ਮਿਹਨਤੀ ਤੇ, ਤੇ ਇੱਦਾਂ ਮਿਹਨਤੀ ਕੀਤੀ ਜਾਵੇ ਭਾਜੀ।
ਹੂੰ ਹੂੰ ਠੀਕ ਹੈ।
ਹਾਂਜੀ
ਤੇ ਤੁਸੀਂ ਜਦੋਂ ਫਿਰ ਮਿਹਨਤੀ ਕਰਦੇ ਹੋ ਤਾਂ ਹਿਸਾਬ ਰੱਖਦੇ ਪੂਰਾ?
ਹਾਂਜੀ ਹਾਂਜੀ, ਪੂਰਾ ਰੱਖਦੇ ਭਾਜੀ। ਅਸੀਂ ਹੈ ਨਾ ਕਹਿੰਦੇ ਕਿ ਕੋਲ ਸਾਡੇ ਖੜਾ ਹੋ ਕੇ ਪਨੀਰੀ ਜਿਹੜਾ ਕਿਸਾਨ ਆ ਆਪ ਆ ਕੇ ਮਨਾਵੇ, ਅਸੀਂ ਆਪਦੇ ਨੂੰ ਪੂਰਾ ਕੋਈ ਕਸਰ ਨਹੀਂ ਰਹਿਣ ਦੀ, ਪੂਰੀ ਪਨੀਰੀ ਮਿਣ ਕੇ ਦੇਈਦੀ ਆ। ਕੋਲ ਖੜੇ ਹੋ ਕੇ ਮਨਵਾਉਣ ਪਨੀਰੀ, ਤਸੱਲੀ ਬਖਸ਼ ਲੈ ਕੇ ਜਾਣ ਭਾਜੀ।
ਜੀ ਜੀ।
ਕੱਲ੍ਹ ਕੋਈ ਸੱਜਣ ਇੱਥੇ ਆਇਆ ਸੀ ਮੇਰੀ ਪਨੀਰੀ ਪੱਟਣ ਵਾਲਾ, ਉਹ ਕਹਿੰਦਾ ਸੀ ਪਨੀਰੀ ਤੇਰੀ ਸੰਘਣੀ ਆ, ਵੀ ਤੂੰ ਅਗਲੇ ਨੂੰ 3 ਮਰਲੇ ਦੇਣੇ ਆ, ਪਨੀਰੀ 2.5 ਮਰਲੇ 'ਚੋਂ ਪੂਰੀ ਹੋ ਜਾਣੀ ਆ, ਤੂੰ ਅੱਧੀ ਕਰਮ ਰਹਿਣ ਦੇ, ਅੱਧੀ ਕਰਮ ਰੱਖ ਲਾ ਤੂੰ, ਵੀ ਤੇਰੀ ਪਨੀਰੀ ਸੰਘਣੀ ਆ, ਵੀ ਦੋਵਾਂ ਢਾਈਆਂ ਮਰਲੇ 'ਚੋਂ ਪੂਰੀ ਹੁੰਦੀ ਆ।
ਹੂੰ ਹੂੰ
ਪਰ ਮੈਂ ਕਿਹਾ ਨਹੀਂ, ਆਪਾਂ ਅਗਲੇ ਨਾਲ ਇੱਦਾਂ ਨਹੀਂ ਕਰਨੀ, ਕੋਲ ਅਗਲਾ ਨਹੀਂ ਗਾ, ਹੈ ਨਾ, ਵਾਹਿਗੁਰੂ ਦੇ ਉੱਪਰ ਦੇਖਦਾ ਹੈ ਨਾ ਭਾਜੀ।
ਹੂੰ।
ਪਨੀਰੀ ਬੰਦਾ ਜਿਹੜਾ ਕੋਈ ਸੱਜਣ ਮਿੱਤਰ ਲੈਂਦਾ ਪਨੀਰੀ, ਕੋਈ ਵੀ ਆਪਣਾ ਕਿਸਾਨ ਵੀਰ ਪਨੀਰੀ ਲੈਂਦਾ, ਉਹ ਕੋਲ ਖੜਾ ਹੋ ਕੇ ਪਨੀਰੀ ਆਪਣੇ ਆਪ ਪਟਵਾਵੇ। ਅਸੀਂ ਮਿਹਨਤੀ ਕਰ ਦਈਦੀ ਆ ਤੇ ਉਹ ਪਨੀਰੀ ਖੁਦ ਪਟਵਾ ਸਕਦਾ ਜੀ ਕੋਲ ਖੜ੍ਹ ਕੇ, ਆਪਦੀ ਤਸੱਲੀ ਬਖਸ਼। ਅਸੀਂ ਆਪਦੇ ਨਾਲ ਮਿਹਨਤੀ ਸਹੀ ਰੱਖੀ ਦੀ ਜੀ ਪੂਰੀ।
ਅੱਛਾ ਬਰਾੜ ਸਾਹਿਬ, ਇਦਾਂ ਆ, ਪਨੀਰੀਆਂ ਤੇ ਤੁਸੀਂ ਦੱਸ ਦਿੱਤੀਆਂ ਤੇ ਆਪਣੇ ਕੋਲ ਕਾਫੀ ਕਿਸਮਾਂ ਨੇ ਤੁਹਾਡੇ ਕੋਲ।
ਹਾਂਜੀ ਹਾਂਜੀ। ਉਧਰ ਵੀ ਮਾਰਿਆ ਜੀ ਚੱਕਰ ਭਾਜੀ, ਪਰੇ ਨੂੰ ਤੇ ਲੋੜ ਹੀ ਨਹੀਂ।
ਹਾਂ, ਮਾਰ ਲੈਨੇ ਆਪਾਂ, ਕੋਈ ਗੱਲ ਨਹੀਂ। ਕਿਹੜੀ ਉਧਰ ਕਿਹੜੀ ਲੱਗੀ ਆ?
ਉਧਰ ਭਾਜੀ ਉੱਪਰ ਦੀ ਆ ਜਾਓ ਬੰਦੇ ਦੇ, ਉਧਰ 11 21 ਤੇ 126 17 18।
ਅੱਛਾ ਜੀ। ਅੱਛਾ, ਠੀਕ ਆ।
ਹਾਂਜੀ, ਤੇ 1509 ਭਾਜੀ, 1692, ਉਹ ਵੀ ਵੈਰਾਈਟੀਆਂ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਕਿਉਂਕਿ ਉੱਪਰ ਕੈਮਰਾ ਵੱਜਾ ਹੋਵੇ ਅਗਲਾ ਦੇਖ ਲੈਂਦਾ ਵੀ ਪਨੀਰੀਆਂ ਨਾ।
ਅੱਛਾ, ਉਹ ਆਪਾਂ ਦੇਖ ਲੈਨੇ, ਆ ਜਾਓ। ਨਹੀਂ ਠੀਕ ਆ। ਆਹ ਜਿਹੜੀ ਪਿੱਛੇ ਸੀਗੀ 126 ਸੀ।
ਇਹ ਭਾਜੀ ਹੈਗੀ ਹੈ 11 21 ਪਨੀਰੀ ਜੀ ਬਾਸਮਤੀ ਦੀ, ਇਹ 126 ਪੱਟ ਰਿਹਾ ਭਾਜੀ।
ਅੱਛਾ, ਇਹ 11 21 ਆ ਬਾਸਮਤੀ, ਇਹ 126 ਪੱਟ ਰਹੇ ਨੇ।
ਹਾਂਜੀ
ਠੀਕ ਹੈ, ਆ ਜਾਓ, ਅੱਗੇ ਦਿਖਾ ਦਿੰਦੇ ਆ ਤੁਹਾਨੂੰ।
ਹਾਂਜੀ।
ਤੇ ਇਹਨਾਂ ਦਾ ਜ਼ਿਕਰ ਕਰਦੇ ਹੋ ਤੁਸੀਂ।
ਇਹ ਭਾਜੀ ਵੈਰਾਈਟੀ ਹੈਗੀ ਆਪਣੀ 1692 ਬਾਸਮਤੀ ਭਾਜੀ।
ਅੱਛਾ ਜੀ।
ਹਾਂਜੀ, ਇਹ ਬਿਲਕੁਲ ਤਿਆਰ ਆ।
ਅੱਛਾ ਜੀ,
ਇਹ ਭਾਜੀ 25 ਦਿਨ ਦੀ ਪਨੀਰੀ ਹੋ ਗਈ ਆ ਜੀ।
ਠੀਕ ਆ।
ਹਾਂਜੀ, ਇਹਦੇ ਨਾਲ ਹੀ ਭਾਜੀ ਖੱਬੇ ਹੱਥ ਪਨੀਰੀ ਹੈਗੀ ਆ ਜੀ 1509 ਦੀ, ਉਹ ਵੀ ਤਿਆਰ ਆ ਭਾਜੀ।
ਆਹ ਵਾਲੀ।
ਉਹ ਇਹਨੂੰ 2 ਦਿਨ ਛੋਟੀ ਆ ਜੀ ਭਾਜੀ, ਉਹ 23 ਦਿਨ ਦੀ ਪਨੀਰੀ ਆ ਭਾਜੀ, ਇਹ ਵੀ ਤਿਆਰ ਆ।
ਅੱਛਾ ਜੀ, ਠੀਕ ਹੈ ਜੀ, ਇਹ ਵੀ ਤਿਆਰ ਆ।
ਹਾਂਜੀ, ਤੇ ਅੱਗੇ ਆਪਾਂ ਹੋਰ ਵੀ ਦਿਖਾ ਸਕਦੇ ਹਾਂ ਉਧਰ ਪਨੀਰੀਆਂ।
ਠੀਕ ਆ।
ਸਟੈਪ ਬਾਈ ਸਟੈਪ ਭਾਜੀ ਆਪਾਂ ਪਨੀਰੀ ਬੀਜੀ ਹੋਈ ਆ, ਸਾਰੀ ਇਕੱਠੀ ਨਹੀਂ ਬੀਜਦੀ ਕਿਉਂਕਿ ਪੱਕ ਜਾਂਦੀ ਭਾਜੀ।
ਅੱਛਾ ਜੀ।
ਇਹ ਵੀ ਭਾਜੀ 1509 ਆ।
ਤੇ ਇਹ ਵਾਲੀ? ਇਹ ਵੀ 1509 ਆ ਹੈ, ਇਹ 22 ਦਿਨ ਦੀ ਪਨੀਰੀ।
ਹਾਂਜੀ, ਇਹ ਭਾਜੀ 22 ਦਿਨ ਦੀ ਪਨੀਰੀ ਹੋ ਗਈ ਆ ਜੀ। ਹਾਂਜੀ
ਠੀਕ ਆ। ਤੇ ਬਰਾੜ ਸਾਹਿਬ, ਜੇ ਉਹ ਪਰੇ ਵੀ ਤੁਹਾਡੀਆਂ ਲੱਗੀਆਂ ਪਨੀਰੀ?
ਹਾਂਜੀ ਹਾਂਜੀ, ਉਹ ਵੀ ਆਪਣੀਆਂ ਪਨੀਰੀਆਂ। ਹਾਂਜੀ,
ਠੀਕ ਆ। ਬਰਾੜ ਸਾਹਿਬ, ਇਹ ਇਹਨਾਂ ਦਾ ਰੇਟ ਕੀ ਹੈ ਆਪਾਂ ਪਨੀਰੀਆਂ ਦਾ ਰੱਖਿਆ ਹੋਇਆ, ਜਿਹੜਾ ਤੁਸੀਂ ਜਿੱਦਾਂ ਹੁਣ 126 ਤੋਂ ਹੀ ਸ਼ੁਰੂ ਹੋ ਜਾਈਏ?
ਰੇਟ ਭਾਜੀ 126 ਦਾ ਹੈਗਾ, 1100 ਰੁਪਇਆ ਭਾਜੀ ਆਪਾਂ ਰੱਖਿਆ ਜੀ।
ਅੱਛਾ ਜੀ, ਠੀਕ ਆ
ਹਾਂਜੀ, 126 ਦਾ। ਤੇ ਜਿਹੜੀਆਂ ਬਾਸਮਤੀ ਦੀਆਂ ਵੈਰਾਈਟੀਆਂ ਜੀ, ਪੰਜੇ ਵੈਰਾਈਟੀਆਂ ਜਿਹੜੀ ਤੁਹਾਨੂੰ ਮੈਂ ਅੱਗੇ ਦੱਸ ਕੇ ਹਟਿਆ ਜੀ, ਤੇ 1509, 1692, 1121, 1718, 1847 ਜੀ, ਇਹਨਾਂ ਦਾ ਰੇਟ ਹੈਗਾ ਜੀ 1500।
ਜੀ। ਹੂੰ ਜੀ ਜੀ, ਠੀਕ ਆ।
ਹਾਂਜੀ, ਪਰ ਮਰਲਾ।
ਪਰ ਮਰਲਾ ਆ ਰੱਖਿਆ ਹੋਇਆ।
ਹਾਂਜੀ
ਠੀਕ ਆ, ਕਰੋ ਜੀ ਗੱਲ। ਹਾਂਜੀ
ਭਾਜੀ, ਇੱਕ ਤੁਹਾਨੂੰ ਆਫਰ ਆ ਜੀ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ PR Punjab ਵਾਲੀ, ਉਹ ਬਾਸਮਤੀਆਂ ਦਾ ਭਾਜੀ ਜਿਹੜਾ ਰੇਟ ਆ ਇਹ 1500 ਰੱਖਿਆ ਆਪਾਂ, ਇਹ ਭਾਜੀ 100 ਰੁਪਈਆ ਆਪਾਂ ਘੱਟ ਕਰ ਦਾਂਗੇ ਜਦੋਂ ਇਹ ਕੋਈ ਵੀ ਆਪਣਾ ਕਿਸਾਨ ਵੀਰ ਹੈ ਨਾ ਇਹਨੂੰ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਜੀ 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 ਜੀ
ਜਿਹੜੀ 1100 ਵਾਲੀ ਭਾਜੀ 126 ਦਾ ਰੇਟ ਆ ਭਾਜੀ, ਉਹਦਾ ਆਪਾਂ ਭਾਜੀ 1100 ਤੋਂ 1000 ਰੁਪਈਆ ਕਰ ਦਾਂਗੇ।
ਜੀ ਜੀ
ਬਾਸਮਤੀ ਦਾ ਜੀ 1500 ਰੇਟ ਆ ਜੀ, ਕਿਉਂਕਿ ਮਹਿੰਗੇ ਹੁੰਦੇ ਬੀਜ ਇਹ, ਕਿਉਂਕਿ ਤਕਰੀਬਨ 200 ਦੇ ਲਾਗੇ ਆਸ-ਪਾਸ ਹੈਗੇ ਜੀ ਇਹ ਕਿਲੋ ਦਾ ਰੇਟ।
ਜੀ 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 ਜੀ। ਅੱਛਾ ਜੀ, ਠੀਕ ਆ।
ਤੇ ਜਿਹੜਾ ਸੱਜਣ ਮਿੱਤਰ ਆਪਣਾ ਹਨਾ PR Punjab ਤੇ ਜਾ ਕੇ ਖੋਲ ਕੇ ਚੈਨਲ ਭਾਜੀ, ਜਿਹੜਾ ਵੀਡੀਓ ਦੀ ਲਾਈਕ ਕਰੂਗਾ ਭਾਜੀ, ਉਹ ਲਈ ਆਪਾਂ 100 ਰੁਪਇਆ ਘੱਟ ਕਰ ਦਾਂਗੇ ਭਾਜੀ।
ਬੜੀ ਮਿਹਰਬਾਨੀ ਯਾਰ, thank you ਜੀ।
ਹਾਂਜੀ
ਲਓ ਜੀ, ਆਫਰ ਵੀ ਲਾਤਾ ਬਰਾੜ ਬਾਈ ਨੇ, ਹੈਂ, ਤੇ ਗੱਲ ਕਰ ਲਈ ਆਪਾਂ ਇੱਕ, ਕਨਕਲੂਡ ਕਰ ਦਈਏ ਵੀਡੀਓ, ਹੈ।
ਹਾਂਜੀ
ਤੇ ਲਓ ਜੀ ਸੱਜਣੋ, ਆਫਰ ਲਾਤੀ ਮਨਜਿੰਦਰ ਬਰਾੜ ਵੀਰ ਨੇ।
ਹਾਂਜੀ
ਆਫਰ ਇਹ ਆ ਕਿ ਪਨੀਰੀ ਤੁਸੀਂ ਦੇਖ ਲਈ ਆ, ਜਿੰਨੇ ਦਿਨਾਂ ਦੀ ਮਰਜ਼ੀ ਨਾਲ ਤੋਂ ਲੈ ਲਓ, ਖੁੱਲੀ ਪਨੀਰੀ ਆ, ਵਾਧੂ ਪਨੀਰੀ ਆ। ਨੰਬਰ ਵੀਡੀਓ ਦੇ ਵਿੱਚ ਸੀ ਵੀਰ ਦਾ, ਤੁਸੀਂ ਵੀਰ ਨੂੰ ਫੋਨ ਕਰ ਲੈਣਾ ਆ, ਫੋਨ ਕਰਕੇ ਬੁਕਿੰਗ ਕਰਾ ਲਓ, ਅਸੀਂ ਇੰਨੇ ਵਜੇ ਆ ਰਹੇ ਆ।
ਹਾਂਜੀ
ਨਾਲ ਇਹਦੇ ਕੋਲ ਆ ਕੇ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਆਪਣੀ। ਜਦੇ ਤੁਸੀਂ ਵੀਡੀਓ ਸ਼ੇਅਰ ਕੀਤੀ, ਇਹਨਾਂ ਨੇ ਤੁਹਾਡੇ ਨਾਲ ਲੈਸ ਕਰ ਦੇਣਾ। ਵੈਸੇ ਇਹਨਾਂ ਦੇ ਰੇਟ ਬੜੇ ਜਾਇਜ਼ ਆ ਤੁਹਾਡੇ, ਹਨਾ?
ਹਾਂਜੀ ਜੈ ਕਿਉਂਕਿ ਭਾਜੀ ਬੀਜ ਮਹਿੰਗੇ ਆ ਨਾ ਬਾਸਮਤੀ ਦੇ, ਤਕਰੀਬਨ 200 ਪਲੱਸ ਹੀ ਆਉਂਦੇ ਆ।
ਰੇਟ ਬੜੇ ਜਾਇਜ਼ ਆ ਬਾਈ, ਹਨਾ? ਜੀ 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 ਜੀ। ਹਾਂ
180 ਦਾ ਆਮ ਹੀ ਬੀਜ ਹੈਗੇ ਆ ਜੀ।
ਹਾਂ,
ਨਹੀਂ 200 ਜਿਹੜੇ 11 21 ਆ ਭਾਜੀ, ਇਹ ਮਹਿੰਗਾ ਬੀਜ ਆ ਕਿਉਂਕਿ ਰਾਣੀਆਂ ਬਾਸਮਤੀਆਂ ਨੇ।
ਆਹ ਤੁਸੀਂ ਦੇਖ ਲਿਆ ਸਾਰਾ ਹਿਸਾਬ ਕਿਤਾਬ, ਆਹ ਤੁਸੀਂ ਦੇਖ ਲਿਆ ਆ ਬਾਸਮਤੀਆਂ ਨੇ ਤੇ ਸਾਰਾ ਕੁਝ ਦੇਖੋ ਕਿੰਨਾ ਸੋਹਣਾ ਬੀ ਲੱਗਾ ਹੋਇਆ ਆ, ਪਨੀਰੀ ਬਹੁਤ ਸੋਹਣੀ ਖੜੀ, ਮਹਿਕਾਂ ਛੱਡਦੀ ਪਈ ਆ ਤੇ ਬਹੁਤ ਹੀ ਵਧੀਆ ਕੰਮ ਆ ਵੀਰ ਦਾ।
ਉਸ ਤੋਂ ਅੱਗੇ ਵੀ।
ਤੇ ਕਰੋ ਸਪੋਰਟ, ਨੌਜਵਾਨ ਕਿਸਾਨ ਵੀਰ ਆ, ਵਿਦੇਸ਼ ਨਹੀਂ ਗਿਆ, ਇੱਥੇ ਹੀ ਮਿਹਨਤ ਕਰ ਰਿਹਾ ਆਪਣੇ ਪੰਜਾਬ 'ਚ ਰਹਿ ਕੇ। ਤੇ ਆਹ ਮੋਗੇ ਵਾਲੀ ਸਾਈਡ ਤੋਂ ਵੀ ਆ ਸਕਦੇ ਆ ਤੁਸੀਂ, ਜਲੰਧਰ ਵਾਲੀ ਸਾਈਡ ਤੋਂ ਜਿੱਧਰੋਂ ਮਰਜ਼ੀ ਆ ਜਾਓ, ਠੀਕ ਆ। ਕਪੂਰਥਲੇ ਵਾਲੀ ਸਾਈਡ ਤੋਂ ਆ ਜਾਓ, ਸ਼ਾਹਕੋਟ ਦੇ ਬਿਲਕੁਲ ਨਾਲ ਆ ਪਿੰਡ ਇਹਨਾਂ ਦਾ। ਤੇ ਤੁਸੀਂ ਫੋਨ ਕਰਕੇ ਬਾਕੀ ਬਾਈ ਨਾਲ ਗੱਲ ਕਰ ਲਓ, ਨੰਬਰ ਨੋਟ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।